ਉਹਦੇ ਪੁੱਤਰ ਦੇ ਚਿਹਰੇ ਤੇ ਕੋਈ ਅਸਰ ਨਹੀਂ ਸੀ। ਉਹਨੇ ਫੇਰ ਕਿਹਾ, ਕਹਿੰਦਾ ਪੁੱਤਰਾ ਤੂੰ ਬੋਲਦਾ ਕਿਉਂ ਨਹੀਂ? ਸਾਹਮਣੇ ਉਹ ਮਹਿਲ ਵੇਖ ਜਿਹੜਾ ਦਿਸਦਾ ਨਾ, ਉਹਦੇ ਵਿੱਚ ਮੈਂ ਕਈ ਵਾਰ ਚੋਰੀ ਕੀਤੀ, ਮੈਂ ਫੜਿਆ ਨਹੀਂ ਗਿਆ ਹੈਗਾ। ਉਹਦੇ ਪੁੱਤਰ ਨੇ ਕਿਹਾ, ਬਾਪੂ ਜੀ ਇਹਦੇ 'ਚ ਬੋਲਣ ਵਾਲੀ ਕੀ ਗੱਲ ਹੈ, ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ। ਉਹ ਮਹਿਲ ਅੱਜ ਵੀ ਮਹਿਲ ਹੈ ਜਿੱਥੇ ਤੂੰ ਚੋਰੀ ਕਰਦਾ ਰਿਹਾ। ਤੂੰ ਚੋਰੀ ਕਰਨ ਵਾਲਾ ਅੱਜ ਵੀ ਭੁੱਖੇ ਮਰਦਾ, ਮੈਂ ਅੱਜ ਵੀ ਭੁੱਖੇ ਮਰਦਾ ਚੋਰ ਦਾ ਪੁੱਤਰ ਹੋ ਕੇ। ਲੇਕਿਨ ਜਿਸ ਮਹਿਲ ਵਿੱਚ ਤੂੰ ਚੋਰੀਆਂ ਕਰਦਾ ਰਿਹਾ, ਉਹ ਮਹਿਲ ਅੱਜ ਵੀ ਮਹਿਲ ਵੱਜਦਾ ਹੈ। ਬਾਪੂ ਜੇ ਤੂੰ ਕਿਹਾ ਹੁੰਦਾ ਉਸ ਮਹਿਲ ਵਿੱਚ ਮੈਂ ਕੰਮ ਕਰਦਾ ਰਿਹਾ ਤਾਂ ਮੈਨੂੰ ਫਖਰ ਮਹਿਸੂਸ ਹੋਣਾ ਸੀ, ਮੇਰਾ ਪਿਤਾ ਕੰਮ ਕਰਦਾ ਰਿਹਾ। ਚੋਰੀ ਕਰਨਾ ਕੋਈ ਬਹਾਦਰੀ ਵਾਲੀ ਗੱਲ ਨਹੀਂ। ਇਹ ਤੇ ਗੁਰੂ ਨੇ ਵੀ ਕਿਹਾ, ਚੋਰ ਕੀ ਹਾਮਾ ਭਰੈ ਨਾ ਕੋਇ, ਚੋਰ ਕੀਆ ਚੰਗਾ ਕਿਉ ਹੋਏ। ਇਹ ਸੁਣ ਕੇ ਚੋਰ ਦੇ ਅੱਖਾਂ 'ਚ ਅੱਥਰੂ ਆ ਗਏ। ਕਹਿੰਦਾ ਵਾਕਈ ਪੁੱਤਰਾ ਤੂੰ ਸੱਚ ਕਹਿਣਾ, ਮੈਂ ਡਰਦਾ ਰਿਹਾ, ਚੋਰੀ ਕਰਦਾ ਰਿਹਾ, ਲੇਕਿਨ ਤੁਸੀਂ ਫਿਰ ਵੀ ਉੱਥੇ ਦੇ ਉੱਥੇ ਖੜ੍ਹੇ ਰਹੇ। ਮੇਰਾ ਭਵਿੱਖ ਫਿਰ ਵੀ ਉੱਥੇ ਦਾ ਉੱਥੇ, ਮੈਂ ਗਰੀਬ ਦਾ ਗਰੀਬ ਰਿਹਾ। ਲੇਕਿਨ ਅੱਜ ਤੋਂ ਬਾਅਦ ਮੈਂ ਚੋਰੀ ਕਰਨੀ ਬੰਦ ਕਰਦਾ। ਮੈਂ ਗੁਰੂ ਨਾਨਕ ਸਾਹਿਬ ਦੇ ਦੱਸੇ ਸਿਧਾਂਤ ਤੇ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਤੇ ਚੱਲਣ ਦਾ ਯਤਨ ਕਰਾਂਗਾ। ਸੋ ਇਹ ਕਹਾਣੀ ਦਾ ਮਤਲਬ ਇਹ ਹੈ ਕਿ ਭਾਈ ਅਸੀਂ ਜੋ ਵੀ ਕਰਮ ਕਰਨਾ ਆਪਣੇ ਜੀਵਨ ਵਿੱਚ ਆਪਣਾ ਕਰਨਾ, ਭਾਵ ਮਿਹਨਤ ਕਰਕੇ ਆਪਣੇ ਜੀਵਨ ਵਿੱਚ ਉੱਚਾ ਉੱਠਣ ਦਾ ਯਤਨ ਕਰਨਾ ਹੈ ਜੀ।